ਬੁੜੀ ਰਹਿੰਦੀ ਹੁੰਦੀ ਛੱਪਰੀ 'ਚ। ਅੱਛਾ, ਬੁੜੇ ਬੁੜੀ ਨੂੰ ਅਗਲਾ ਨਾ ਫਿਰ ਬਾਹਰਲੇ ਘਰੇ ਪਾ ਦਿੰਦਾ ਏ। ਵੀ ਚਲੋ ਹੁਣ ਇੱਥੇ ਤਾਂ ਕਿ ਇਹ ਖੰਘਾਰ ਕਰਦੀ ਐ, ਸੂਗ ਆਉਂਦੀ ਐ, ਵੀ ਮੱਖੀਆਂ ਬਹਿ ਜਾਂਦੀਆਂ ਨੇ। ਬੱਠਲ 'ਚ ਜੇ ਰੇਤਾ ਪਾਉਣੇ ਆ, ਫਿਰ ਚੱਕਣਾ ਪੈਂਦਾ ਐ, ਇਹ ਥੁੱਕਦੀ ਰਹਿੰਦੀ ਐ, ਖੰਘ ਆਉਂਦੀ ਐ। ਇਹਨੂੰ ਬਾਹਰਲੇ ਘਰੇ ਉੱਥੇ ਛੱਪਰ 'ਚ ਉਹ ਕਰ ਲਿਓ। ਹੁਣ ਬਾਹਰਲੇ ਘਰੇ ਜੋ ਛੱਪਰ ਆਬਾਦੀ 'ਚ ਪਾਇਆ ਸੀਗਾ ਡੰਗਰਾਂ ਵਾਲੇ 'ਚ, ਬੁੜੀ ਦਾ ਮੰਜਾ ਉੱਥੇ ਲੈ ਗਏ। ਉੱਥੇ ਲੈ ਗਏ, ਮੀਂਹ ਪੈਣ ਲੱਗ ਗਿਆ। ਮੀਂਹ ਪੈਣ ਲੱਗਿਆ, ਉਹ ਤੁਪਕੇ ਚਿਉਣ ਲੱਗ ਗਏ। ਬੁੜੀ ਨੇ ਮੰਜਾ ਪਰਾਂ ਨੂੰ ਖਿੱਚ ਲਿਆ, ਉੱਧਰ ਚਿਉਣ ਲੱਗ ਗਿਆ। ਜੇ ਇੱਧਰ ਨੂੰ ਖਿੱਚਦੇ, ਇੱਧਰ ਚਿਉਈ ਜਾਂਦਾ ਐ। ਉਹ ਕਹਿੰਦੀ, ਹੁਣ ਬੁੜਾ ਆਦਮੀ, ਡਰ ਕਾਹਦਾ ਬੁੜੇ ਆਦਮੀ ਨੂੰ? ਅਗਲਾ ਕਹਿੰਦਾ ਹੁਣ ਉਮਰ ਲੰਘੀ ਪਈ ਐ, ਆਪਾਂ ਨੂੰ ਕੀ ਡਰ ਐ? ਭੂਤ ਦਾ ਡਰ ਨਹੀਂ, ਪ੍ਰੇਤ ਦਾ ਡਰ ਨਹੀਂ, ਸੱਪ ਸੀਂਹ ਦਾ ਡਰ ਨਹੀਂ। ਕਹਿੰਦੀ, ਸੱਪ ਤੋਂ ਨਹੀਂ ਡਰਦੀ, ਸ਼ੀਂਹ ਤੋਂ ਨਹੀਂ ਡਰਦੀ, ਜੈ ਖਾਣੇ ਦੇ ਆਹ ਤੁਪਕੇ ਨੇ ਮਾਰੀ। ਆਹ ਤੁਪਕੇ ਨੇ ਮਾਰੀ, ਉੱਧਰੋਂ ਵਿੱਚ ਗੜੇ ਪੈਂਦੇ ਤੇ ਉੱਧਰੋਂ ਸ਼ੇਰ ਦੇ ਵੱਜੇ ਗੜੇ। ਸ਼ੇਰ ਭੱਜ ਕੇ ਝੁੰਬੀ ਦੇ ਲਵੇ ਐਂ ਲੱਗ ਗਿਆ ਨਾਲ। ਉਹ ਝੁੰਬੀ ਐਂ ਮਾੜੀ ਜਿਹੀ ਵਧਵੀਂ ਤੀ ਕੰਧਾਂ ਤੋਂ। ਝੁੰਬੀ ਦੇ ਥੱਲੇ ਐਂ ਵਧੜੇ ਤੇ ਸ਼ੇਰ ਆ ਕੇ ਖੜ੍ਹ ਗਿਆ। ਉਹ ਫੇਰ ਕਹਿੰਦਾ ਕਰੇ, ਸੱਪ ਤੋਂ ਨਹੀਂ ਡਰਦੀ, ਸ਼ੀਂਹ ਤੋਂ ਨਹੀਂ ਡਰਦੀ, ਜੈ ਖਾਣੇ ਦੇ ਆਹ ਤੁਪਕੇ ਨੇ ਮਾਰੀ। ਸ਼ੇਰ ਕਹਿੰਦਾ, ਲੋਹੜਾ ਆ ਗਿਆ, ਤੁਪਕਾ ਕੀ ਚੀਜ਼ ਹੋਈ? ਐਦੂੰ ਵੀ ਆਪਣੇ ਨਾਲੋਂ ਤਕੜਾ, ਵੀ ਇਹ ਕਹਿੰਦੀ ਐ ਸੱਪ ਤੋਂ ਤੇ ਸ਼ੀਂਹ ਤੋਂ ਤਾਂ ਡਰਦੀ ਨਹੀਂ। ਸੱਪ ਦਾ ਵੀ ਡਰ ਨਹੀਂ, ਮੇਰਾ ਵੀ ਡਰ ਨਹੀਂ ਸ਼ੇਰ ਦਾ। ਵੀ ਤੁਪਕੇ ਤੋਂ ਕਹਿੰਦੀ ਆ ਵੀ ਆਹ ਤੁਪਕੇ ਨੇ ਮਾਰੀ, ਬੜਾ ਤੁਪਕਾ ਕੋਈ ਭੈੜਾ ਐ, ਵੀ ਪਤਾ ਲਾਵਾਂਗੇ, ਮੀਂਹ ਹਟਣ ਦੇ। ਉੱਧਰੋਂ ਘੁਮਿਆਰ ਦੇ ਛੱਡੇ ਹੋਏ ਤੇ ਰੂੜੀਆਂ ਤੇ ਗਧੇ, ਗਧੀਆਂ ਚਰਨ ਨੂੰ। ਹੁਣ ਘੁਮਿਆਰ ਦੇ ਗਧੇ ਗਧੀਆਂ ਕੁਛ ਤਾਂ ਘਰ ਨੂੰ ਆ ਗਏ, ਉਹ ਮੀਂਹ ਕਣੀ 'ਚ ਇੱਕ ਗਧਾ ਕਿਸੇ ਪਾਸੇ ਹੋਰ ਔਟਲ ਗਿਆ। ਉਹ ਜੋ ਗਧੀਆਂ ਘਰੇ ਆ ਗਈਆਂ ਤੇ ਉਹਨੇ ਆਖਿਆ ਵੀ ਇੱਕ ਗਧਾ ਨਹੀਂ ਆਇਆ। ਉਹ ਗਧਾ ਭਾਲਣ ਵਗ ਗਿਆ। ਲੈ ਕੇ ਉੱਤੇ ਕੱਪੜਾ ਛੋਟਾ ਜਿਹਾ ਲੈ ਲਿਆ, ਡੰਡਾ ਐਡਾ ਕੁ, ਵੀ ਮੈਂ ਲਿਆਉਣਾ ਭਾਲ ਕੇ ਗਧੇ ਨੂੰ। ਉਹ ਭਾਈ ਭਾਲਦਾ ਭਾਲਦਾ ਫਿਰਨੀ ਫਿਰਨੀ ਜਾਂਦਾ ਐ। ਤਾਂ ਉਹ ਰਾਹ ਕਿਉਂ ਨਾ ਪੈ ਗਿਆ ਬੁੜੀ ਵਾਲੇ ਪਹੀ ਪੈ ਕੇ। ਬੁੜੀ ਕਰੀ ਜਾਂਦੀ ਆ, ਸੱਪ ਤੋਂ ਨਹੀਂ ਡਰਦੀ, ਸ਼ੀਂਹ ਤੋਂ ਨਹੀਂ ਡਰਦੀ, ਜੈ ਖਾਣੇ ਦੇ ਆਹ ਤੁਪਕੇ ਨੇ ਮਾਰੀ। ਸ਼ੇਰ ਲਵੇ ਸੁਣੀ ਜਾਂਦਾ ਐ ਵੀ ਬੜੀ ਕੋਈ ਤੁਪਕਾ ਭੈੜੀ ਚੀਜ਼ ਐ, ਵੀ ਜਿਹੜਾ ਬੁੜੀ ਨੂੰ ਤੰਗ ਕਰਦਾ, ਵੀ ਬੁੜੀ ਨੂੰ ਮਾਰਦਾ ਐ। ਉਹ ਇਤਨੇ ਘੁਮਿਆਰ ਵਗ ਗਿਆ। ਉਹ ਜੋ ਲਸ਼ਕਿਆ, ਉਹ ਨਾਲ ਲੱਗਿਆ ਖੜ੍ਹਾ ਕੰਧ ਤੇ ਸ਼ੇਰ। ਘੁਮਿਆਰ ਨੇ ਆਖਿਆ, ਲੈ ਉਹ ਖੜ੍ਹਾ ਗਧਾ ਆਪਣਾ। ਘੁਮਿਆਰ ਨੇ ਤੇ ਜਾ ਕੇ ਬੋਚ ਕੇ ਕੰਨ ਫੜ ਲਿਆ। ਕੰਨ ਫੜ ਕੇ ਉੱਤੇ ਮਾਰੀ ਛਾਲ, ਵੀ ਗਧਾ ਹੀ ਐ। ਉਹ ਡੰਡਾ ਤੇ ਐਡਾ ਕੁ, ਦੋ ਤਿੰਨ ਉਹ ਮਾਰੇ ਘਕਾ ਕੇ। ਸ਼ੇਰ ਨੇ ਆਖਿਆ ਵੀ ਕੁੜੀ ਚੋਦਾ ਆ ਹੀ ਆ ਗਿਆ ਤੁਪਕਾ।
ਵੀ ਜਿਹੜਾ ਬੁੜੀ ਕਹਿੰਦੀ ਸੀ, ਆਹ ਤੁਪਕਾ ਆ ਗਿਆ। ਸ਼ੇਰ ਨੇ ਚੱਕ ਤੀਆਂ ਚੌਕੜੀਆਂ। ਚੱਕੀਆਂ ਚੌਕੜੀਆਂ ਭਾਈ, ਭੱਜ ਲਿਆ। ਭੱਜ ਲਿਆ ਤਾਂ ਉਹਨੇ ਡੰਡੇ ਦੋ ਤਿੰਨ ਹੋਰ ਮਾਰੇ ਵੀ ਕਹਿੰਦਾ ਘਰ ਕਨੀ ਜਾਂਦਾ ਨਹੀਂ ਸਮਾਂ, ਇਹ ਤਾਂ ਖੇਤ ਕਨੀ ਜਾਂਦਾ ਹੈਗਾ ਰੋਹੀਆਂ ਨੂੰ। ਜੋ ਦੋ ਤਿੰਨ ਡੰਡੇ ਹੋਰ ਆਏ ਮਗਰ ਦੀ ਮਾਰੇ, ਕੋਈ ਕੰਨ ਤੇ ਮਾਰਿਆ ਮੂਹਰੇ, ਤਾਂ ਸ਼ੇਰ ਨੇ ਆਖਿਆ ਵੀ ਗੱਲ ਪੱਕੀ ਹੈ ਬੁੜੀ ਦੀ, ਇਹ ਨਹੀਂ ਛੱਡਦਾ ਮਾਰੇ ਬਿਨਾਂ। ਉਹ ਤਾਂ ਜਿੰਨਾ ਜ਼ੋਰ ਤੀ ਸ਼ੇਰ ਤਾਂ ਓਡੀ ਛਾਲ ਮਾਰੀ। ਘੁਮਿਆਰ ਨੇ ਆਖਿਆ ਵੀ ਮਣਾ, ਗੱਲ ਖਰਾਬ ਹੋ ਗਈ ਇਹ ਤਾਂ। ਵੀ ਐਡਾ ਗਧਾ ਤਾਂ ਛਾਲ ਮਾਰਦਾ ਨਹੀਂ, ਵੀ ਇਹ ਤਾਂ ਚੀਜ਼ ਹੋਰ ਹੈ। ਜੋ ਲਸ਼ਕਿਆ ਫੇਰ, ਉਹਨੇ ਦੇਖਿਆ ਵੀ ਇਹ ਤਾਂ ਸ਼ੇਰ ਹੈ। ਉਹਨੇ ਸ਼ੇਰ ਨੇ ਮਾਰੀ ਛਾਲ, ਮੂਹਰੇ ਖਾਲ ਖੱਬਾ ਆ ਗਿਆ ਜਾਂ ਭੜੀਂ, ਵੀ ਟੱਪ ਜਾਂ ਭੜੀਂ, ਉਹਨੇ ਹੱਥ ਢਿੱਲੇ ਕਰਤੇ। ਉਹ ਤਾਂ ਮਗਰ ਡਿੱਗ ਪਿਆ ਭੜੀਂ ਤੋਂ, ਜਾਣ ਕੇ ਘੁਮਿਆਰ ਤਾਂ। ਸ਼ੇਰ ਮੂਹਰੇ ਭੱਜ ਗਿਆ। ਨਹੀਂ ਸ਼ੇਰ ਕਰੀ ਜਾਂਦਾ ਗਾਹਾਂ ਵੀ ਬੜਾ ਮਣਾ ਬਚੇ, ਆਹ ਤੁਪਕੇ ਨੇ, ਵੀ ਕਹਿੰਦੇ ਤੁਪਕੇ ਨੇ ਮਾਰ ਤੇ ਕੁੱਟ ਕੇ। ਹੈਂ? ਇੰਨੀਆਂ ਜਿਹੀਆਂ ਗੱਲਾਂ ਨੇ ਭਾਈ ਇਹ ਹਾਸੀ ਤਮਾਸ਼ੇ ਵਾਲੀਆਂ। ਹੁੰਦਾ ਤਾਂ ਇਹ ਉਹ ਪਿਛਲੇ ਦੀਆਂ ਗੱਲਾਂ ਬਣਾਈਆਂ ਹੀ ਨੇ, ਹੈਂ? ਹਾਸੀ ਤਮਾਸ਼ੇ ਖਾਤਰ। ਹੁਣ।